ਹਾਂਜੀ, ਪੈ ਗਿਆ ਕਿਹੜੇ ਚੱਕਰ 'ਚ? ਹੈ ਨਹੀਂ ਸਾਡੀ ਕੋਈ ਟੱਕਰ 'ਚ। ਜਿਹੜੇ ਬਾਜ਼ਾਰ 'ਚ ਲੈਂਦੇ ਹੋ ਛੇ ਛੇ ਸੌ ਰੁਪਏ ਦਾ ਇੱਕ ਕੁੜਤਾ ਪਜਾਮਾ, MATU SHREE DASTAR PUTLIGHAR CHOWK ਆ ਜਾਓ, ਲੈ ਜਾਓ ਇੱਕ ਹਜ਼ਾਰ ਦੇ ਪੰਜ ਕੁੜਤੇ ਪਜਾਮੇ। ਬਿਲਕੁਲ ਦੋ ਸੌ ਰੁਪਏ ਤੋਂ ਕੁੜਤਾ ਪਜਾਮਾ ਕਰਤਾ ਸ਼ੁਰੂ ਜੀ। ਦੋ
ਆਹ ਚੈੱਕ ਕਰੋ ਜੀ ਕੁੜਤਾ ਪਜਾਮਾ, ਕਹਿੰਦੇ ਕਰਨ ਔਜਲਾ ਵੱਡੇ ਵੱਡੇ ਸਿੰਗਰਾਂ ਦਾ ਨਾਮ ਲੈ ਕੇ ਜਿਹੜੀ ਕਰਦੇ ਲੁੱਟ, ਉਹ ਕਰਤੀ ਬੰਦ।
ਹਾਂਜੀ,
ਪੁਤਲੀ ਘਰ ਦੇ ਵਿੱਚ ਸੱਤ ਸੌ ਰੁਪਏ ਦਾ ਵੱਡੇ ਬਣੇ ਦਾ ਕੁੜਤਾ ਪਜਾਮਾ।
ਲਓ ਵੀ ਕਹਿੰਦੇ ਨਾ ਤਿੰਨ ਹਜ਼ਾਰ ਨਾ ਪੈਂਤੀ ਸੌ ਨਾ ਚਾਰ ਹਜ਼ਾਰ, ਲੈ ਜਾਓ ਸਿਰਫ ਸੱਤ ਸੌ ਰੁਪਏ ਦੇ ਵਿੱਚ।
ਵਾਈਟ ਦੇ ਵਿੱਚ ਸਾਡੇ ਕੋਲ ਪੇਪਰ ਕਾਟਨ, ਗੀਜ਼ਾ ਕਾਟਨ, ਲੇਲਣ, ਮੈਟੀ, ਸਾਰੇ ਤਰ੍ਹਾਂ ਦੀਆਂ ਕੁਆਲਟੀਆਂ ਪੰਜਾਹ।
ਸੋ ਤੁਸੀਂ ਚੈੱਕ ਕਰ ਲਓ ਨਾ ਕਿੰਨੇ ਸੋਹਣੇ ਸੋਹਣੇ ਡਿਜ਼ਾਈਨਰ ਪੀਸ ਹੈਗੇ ਆ। ਰੰਗ ਜਿਹੜਾ ਮਰਜ਼ੀ, ਤੁਸੀਂ ਕੁੜਤਾ ਪਜਾਮਾ ਬਣਾਉਣਾ, ਤੁਸੀਂ ਸਲਵਾਰ ਸੂਟ ਬਣਾਉਣਾ, ਤੁਸੀਂ ਪਠਾਨੀ ਸੂਟ ਬਣਾਉਣਾ, ਜਿਹੜੀ ਮਰਜ਼ੀ ਚੀਜ਼ ਲੈ ਜਾਓ। ਤੁਸੀਂ ਕੁੜਤੇ ਪਜਾਮੇ ਦੇ ਉੱਤੇ ਡਿਜ਼ਾਈਨਰ ਬਾਸਕਟਾਂ ਬਣਾਉਣੀਆਂ, ਆਹ ਦੇਖੋ ਜੀ, ਬਾਸਕਟਾਂ ਦੇ ਵਿੱਚ ਵੀ ਵੱਖੋ ਵੱਖਰੇ ਡਿਜ਼ਾਈਨ ਹੈਗੇ ਆ। ਤੁਸੀਂ ਚਾਰ ਜੇਬਾਂ ਲਾ ਲਓ, ਦੋ ਲਾ ਲਓ, ਤਿੰਨ ਲਾ ਲਓ, ਬਟਨ ਜਿੱਦਾਂ ਦੇ ਮਰਜ਼ੀ ਲਾ ਲਓ, ਇਹਦੇ ਵਿੱਚ ਵੀ ਬਹੁਤ ਸਾਰੀ ਵੈਰਾਈਟੀ। ਜੇ ਆਪਾਂ ਰੰਗ ਦੀ ਗੱਲ ਕਰ ਲਈਏ, ਰੰਗ ਵੀ ਬਹੁਤ ਸੋਹਣਾ, ਚਾਹੇ ਤੁਸੀਂ ਪੈਂਟ ਵਾਲਾ ਬਣਾ ਲਓ, ਚਾਹੇ ਤੁਸੀਂ ਇਲਾਸਟਿਕ ਵਾਲਾ ਬਣਾ ਲਓ, ਹਰ ਇੱਕ ਤਰ੍ਹਾਂ ਦੀ ਇੱਥੋਂ ਤੁਹਾਨੂੰ ਆਪਸ਼ਨ ਮਿਲ ਜਾਣੀ ਹੈਗੀ। ਜੇ ਸਟਿਚਿੰਗ ਦੀ ਗੱਲ ਕਰ ਲਈਏ, ਸਟਿਚਿੰਗ ਵੀ ਸਾਡੀ ਨੰਬਰ ਵਨ, ਸਾਡੇ ਆਪਣੀ ਫੈਕਟਰੀ ਆ, ਸਾਡੇ ਟੇਲਰ ਯੂਪੀ ਤੱਕ ਤੋਂ ਇੱਥੇ ਮੰਗਾ ਲਏ ਗਏ ਆ। ਥੋੜੇ ਪੈਸਿਆਂ ਦੇ ਵਿੱਚ ਵਧੀਆ ਕੁਆਲਿਟੀ ਇੱਥੋਂ ਮਿਲ ਜਾਂਦੀ ਆ।
ਦੇਖੋ ਜੀ ਕੁੜਤੇ ਪਜਾਮੇ ਦਾ ਦੇਖ ਲਏ, ਹੁਣ ਵਾਰੀ ਹੈਗੀ ਸ਼ਰਟਾਂ ਦੀ। ਕੋਈ ਆਫਿਸ ਦੇ ਵਿੱਚ, ਕੋਈ ਪਾਰਟੀ ਵੇਅਰ, ਕੈਜੂਅਲ, ਸਾਡੇ ਕੋਲੇ ਸ਼ਰਟਾਂ ਆ ਗਈਆਂ ਨਵੀਆਂ ਗੀਜ਼ਾ ਕਾਟਨ ਦੀਆਂ ਪ੍ਰਿੰਟਡ ਸ਼ਰਟਾਂ। ਸਾਡੇ ਕੋਲ ਸ਼ਰਟ ਸਾਢੇ ਤਿੰਨ ਸੌ, ਚਾਰ ਸੌ, ਪੰਜ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੀ ਆ, ਜਿੱਥੇ ਲਾਈਟ ਕਲਰ ਵੀ, ਡਾਰਕ ਵੀ, ਜਿੱਦਾਂ ਦੀ ਮਰਜ਼ੀ ਵੈਰਾਈਟੀ ਲੈ ਲਿਓ।
ਦੇਖੋ, ਹੁਣ ਆਪਾਂ ਗੱਲ ਕਰਦੇ ਹਾਂ ਕੋਟ ਪੈਂਟ ਦੀ। ਆ ਜਿਹੜੇ ਤੁਸੀਂ ਬਾਜ਼ਾਰਾਂ ਦੇ ਵਿੱਚ ਲੈਂਦੇ ਹੋ ਦਸ ਦਸ ਹਜ਼ਾਰ ਰੁਪਏ ਦੇ ਟੂ ਪੀਸ ਕੋਟ ਪੈਂਟ, ਸਾਡੇ ਕੋਲ ਆ ਜਾਓ, ਦਸ ਹਜ਼ਾਰ ਵਾਲਾ ਟੂ ਪੀਸ ਕੋਟ ਪੈਂਟ ਉਨੱਤੀ ਸੌ ਪਚਾਨਵੇਂ ਦੇਵਾਂਗੇ। ਜੇਕਰ ਤੁਸੀਂ ਬਣਾਉਣੇ ਹੈਗੇ ਥ੍ਰੀ ਪੀਸ ਕੋਟ ਪੈਂਟ, ਜਿਹੜੇ ਤੁਸੀਂ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਦਿੰਦੇ ਹੋ, ਇੱਥੇ ਤੁਹਾਨੂੰ ਅਸੀਂ ਦੇਵਾਂਗੇ ਸੈਂਤੀ ਸੌ ਸੱਠ ਚ। ਬਾਈ ਜੀ, ਰੰਗ ਕਿੱਦਾਂ ਦਾ, ਕੱਪੜਾ ਕਿੰਨੇ ਕੁ ਤਰ੍ਹਾਂ ਦਾ, ਉਹ ਦੱਸ ਦਿਓ।
ਦੇਖੋ ਜੀ ਰੰਗਾ ਮੇਚੀ ਬਹੁਤ ਆ ਸਾਡੇ ਕੋਲ, ਚਾਹੇ ਕਲਰ ਲਾਈਟ ਲੈਣਾ ਚਾਹੇ ਡਾਰਕ ਲੈਣਾ, ਰੰਗਾ ਮੇਚੀ ਸਾਰੀ ਇਹਦੇ 'ਚ ਅਵੇਲੇਬਲ ਆ। ਚੈੱਕ ਕਰ ਲਓ ਜੀ, ਟੈਨ, ਬਰਾਊਨ, ਸਕਿਨ ਕਲਰ ਦੇ ਤਿੰਨ ਤੋਂ ਚਾਰ ਤਰ੍ਹਾਂ ਦੇ ਕੱਪੜੇ ਆ। ਇਹ ਵੀ ਸਾਡੇ ਕੋਲੇ ਉਨੱਤੀ ਸੌ ਪਚਾਨਵੇਂ, ਸੈਂਤੀ ਸੌ ਸੱਠ। ਉਸ ਤੋਂ ਬਾਅਦ ਗੱਲ ਆ ਜਾਂਦੀ ਉੱਪਰਲੀ, ਕੋਈ ਕਹਿੰਦਾ ਲਾਈਨਿੰਗ ਵਾਲਾ ਬਣਾਉਣਾ, ਕੋਈ ਸਟਾਈਲਿਸ਼ ਬਣਾਉਣਾ ਚਾਹੁੰਦਾ, ਕੋਈ ਚੈੱਕ ਦੇ ਵਿੱਚ ਲੈਣਾ ਚਾਹੁੰਦਾ, ਕੋਈ ਸੈਲਫ ਦੇ ਵਿੱਚ ਲੈਣਾ ਚਾਹੁੰਦਾ। ਇਹ ਵੀ ਕੋਟ ਪੈਂਟ ਕੋਈ ਪੱਚੀ ਪੱਚੀ ਤੀਹ ਤੀਹ ਹਜ਼ਾਰ ਦੇ ਨਹੀਂ, ਇਹ ਵੀ ਕੋਟ ਪੈਂਟ ਸਟਿਚ ਕਰਕੇ ਪੰਜ ਛੇ ਹਜ਼ਾਰ ਰੁਪਏ 'ਚ ਦੇ ਦਿੰਦੇ ਆ ਜੀ।
ਲਓ ਵੀ, ਜਿਹੜੇ ਪੱਗਾਂ ਬੰਨਣ ਵਾਲੇ ਸਾਡੇ ਸ਼ੌਕੀਨ ਵੀਰਾਂ, ਉਹਨਾਂ ਦੇ ਲਈ ਵੀ MATU SHREE DASTAR ਅਸਲ ਰੰਗ ਸਜਾਈ ਦੇ ਲੈ ਕੇ ਆਇਆ ਪੰਜ ਸੌ ਪੰਜਾਹ ਤੋਂ ਵੱਧ ਰੰਗ। ਚਾਹੇ ਤੁਸੀਂ ਰੂਬੀਆ ਫੁੱਲ ਬਿੱਲ ਲੈ ਲਓ, ਤਿੰਨ ਮਹੀਨੇ ਦੇ ਵਿੱਚ ਵਿੱਚ ਜੇ ਤੁਹਾਡੀ ਪੱਗ ਦਾ ਰੰਗ ਫੇਟ ਹੋ ਜਾਵੇ, ਡੱਬ ਹੋ ਜਾਵੇ, ਤੁਸੀਂ ਕੱਪੜਾ ਬਦਲ ਕੇ ਨਵਾਂ ਲੈ ਕੇ ਜਾ ਸਕਦੇ ਆ। ਪੰਜ ਸੌ ਪੰਜਾਹ ਤੋਂ ਵੱਧ ਤਾਂ ਰੰਗ ਹੈਗੇ ਆ। ਇਸ ਦੇ ਨਾਲ ਨਾਲ ਤੁਸੀਂ ਪੱਗਾਂ ਦੇ ਨਾਲ ਮੈਚ ਕਰਕੇ ਟਾਈਆਂ ਵੀ ਲੈ ਕੇ ਜਾ ਸਕਦੇ ਹੋ।
ਲਓ ਜੀ ਹੁਣ ਦੇਰੀ ਕਿਹੜੀ ਗੱਲ ਦੀ ਹੈ, ਕੱਪੜਾ ਚੰਗਾ, ਰੇਟ ਵੀ ਚੰਗਾ ਔਰ ਸਵਾਈ ਵੀ ਵਧੀਆ। ਛੇਤੀ ਛੇਤੀ ਆ ਜਾਓ ਪੁਤਲੀ ਘਰ ਚੌਂਕ ਦੇ ਵਿੱਚ, MATU SHREE DASTAR, ਨਾਮ ਨਾ ਭੁੱਲਿਓ। ਰਿਸ਼ਤੇਦਾਰਾਂ, ਭੈਣਾਂ, ਭਾਈਆਂ ਨੂੰ ਦੱਸ ਦਿਓ, ਕੋਟ ਪੈਂਟ, ਕੁੜਤੇ ਪਜਾਮੇ, ਦਸਤਾਰਾਂ, ਟਾਈਆਂ, ਇੱਕ ਵੱਡਾ ਸ਼ੋਰੂਮ ਹੈ ਜਿੱਥੇ ਰੇਟ ਬਹੁਤ ਜਾਇਜ਼ ਹੈ।
ਸੋ ਆ ਜਾਓ ਛੇਤੀ, ਨੰਬਰ ਸਕਰੀਨ ਤੇ ਤੁਸੀਂ ਫੋਨ ਕਰ ਲਓ ਜੇ ਹੋਰ ਕੋਈ ਜਾਣਕਾਰੀ ਲੈਣੀ ਹੋਈ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh Tv, PUTLIGHAR CHOWK, Shri Amritsar Sahib.